ਆਪਣੇ ਘਰ ਦੀਆਂ ਛੱਤਾਂ ਤੇ ਬਾਰਿਸ਼ ਦਾ ਪਾਣੀ ਨਾ ਖੜਨ ਦਿਓ। ਸੋ ਗੱਲ ਇਹ ਹੈ ਕਿ ਮਰਜ਼ੀ ਇੰਦਰ ਕੀ, ਆਵਾਜ਼ ਨਰਿੰਦਰ ਕੀ। ਜੋ ਅੱਜ ਇਹ ਟੌਪਿਕ ਹੈਗਾ ਏ, ਜਿਹੜੀ ਆਪਾਂ ਗੱਲ ਕਰਨ ਲੱਗੇ ਆ, ਉਸ ਤੋਂ ਪਹਿਲਾਂ ਮੇਰੇ ਵੱਲੋਂ, ਯਾਨੀ ਕਿ ਨਰਿੰਦਰ ਸਿੰਘ ਐਡਵੋਕੇਟ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਵੇਂ ਕਿ ਆਪਾਂ ਨੂੰ ਪਤਾ ਹੀ ਹੈ ਕਿ ਪੰਜਾਬ ਦੇ ਵਿੱਚ ਜਿਹੜੀ ਆ ਮੌਨਸੂਨ ਦਸਤਕ ਦੇ ਚੁੱਕੀ ਆ ਅਤੇ ਪਤਾ ਨਹੀਂ ਲੱਗਦਾ ਕਿ ਕਦੋਂ ਜਿਹੜਾ ਹੈਗਾ ਮੀਂਹ ਸ਼ੁਰੂ ਹੋ ਜਾਵੇ। ਸੋ ਪਾਣੀ ਜਿਹੜਾ ਮੀਂਹ ਪੈਣ ਦੇ ਕਰਕੇ ਜਿਹੜਾ ਸਾਡਾ ਜਿਹੜਾ ਪਾਣੀ ਆ ਮੀਂਹ ਦਾ, ਉਹ ਛੱਤਾਂ ਦੇ ਉੱਪਰ ਖੜਾ ਹੋ ਜਾਂਦਾ ਹੈ, ਕਿਉਂਕਿ ਆਮ ਤੌਰ ਤੇ ਜਿਹੜੇ ਪਾਣੀ ਦੀ ਨਿਕਾਸੀ ਲਈ ਪਤਨਾਲੇ ਜਾਂ ਪਾਈਪਾਂ ਲਾਈਆਂ ਹੁੰਦੀਆਂ ਨੇ, ਅਸੀਂ ਉਹਨਾਂ ਨੂੰ ਸਮੇਂ ਸਿਰ ਸਾਫ਼ ਨਹੀਂ ਕਰਦੇ, ਜਿਸ ਕਰਕੇ ਕਿ ਪਤਨਾਲੇ ਜਾਂ ਪਾਈਪਾਂ ਜੋ ਵੀ ਹੁੰਦਾ ਉਹ ਬਲੌਕ ਹੋ ਜਾਂਦੀਆਂ ਨੇ, ਜਿਹਦੇ ਕਰਕੇ ਕਿ ਛੱਤਾਂ ਦੇ ਉੱਪਰ ਪਾਣੀ ਖੜਾ ਹੋ ਜਾਂਦਾ ਏ ਅਤੇ ਛੱਤਾਂ ਦੇ ਜਿਹੜਾ ਉੱਪਰ ਪਾਣੀ ਜਿਹੜਾ ਛੱਤਾਂ ਚੋਂ ਟਪਕਣ ਲੱਗ ਜਾਂਦਾ ਏ, ਛੱਤਾਂ ਕਮਜ਼ੋਰ ਵੀ ਹੋ ਜਾਂਦੀਆਂ, ਸਲਾਬ ਆ ਜਾਂਦੀ ਆ ਅਤੇ ਜਿਹੜਾ ਛੱਤ ਚੋਣ ਲੱਗ ਜਾਂਦੀ ਆ, ਜਿੱਥੇ ਤੇ ਕਈ ਵਾਰ ਇਹ ਵੀ ਹੁੰਦਾ ਕਿ ਉਹ ਕਾਫੀ ਤਰੇੜਾਂ ਵੀ ਪੈ ਜਾਂਦੀਆਂ ਏ। ਜਿਨ੍ਹਾਂ ਦੇ ਘਰੇ ਪੀਓਪੀ ਲਗਾਈ ਹੁੰਦੀ ਆ, ਉੱਥੇ ਹੋਰ ਵੀ ਵੱਡਾ ਖਤਰਾ ਬਣ ਜਾਂਦਾ, ਕਿਉਂਕਿ ਪਾਣੀ ਜਦੋਂ ਪੀਓਪੀ 'ਚ ਜਾਂਦਾ, ਪੀਓਪੀ ਨਰਮ ਹੋ ਜਾਂਦੀ ਆ ਔਰ ਉਹ ਕਿਸੇ ਵੀ ਸਮੇਂ ਗਿਰ ਸਕਦੀ ਆ ਔਰ ਉਹ ਕਿਸੇ ਵੀ ਸਮੇਂ ਕੋਈ ਨਾ ਕੋਈ ਵੱਡਾ ਹਾਦਸਾ ਹੋ ਸਕਦਾ ਏ। ਇਸ ਕਰਕੇ ਆਪਣੇ ਘਰਾਂ ਅਤੇ ਹੋਰ ਵੀ ਕੋਈ ਵੀ ਇਮਾਰਤਾਂ ਦੀ ਛੱਤਾਂ ਤੇ ਪਾਣੀ ਦੀ ਨਿਕਾਸੀ ਲਈ ਜਿਹੜਾ ਵੀ ਕੋਈ ਬੰਦੋਬਸਤ ਜਿਹੜਾ ਕਰੋ, ਤਾਂ ਜੋ ਉਹਨਾਂ ਪਤਨਾਲਿਆਂ ਜਾਂ ਪਾਈਪਾਂ ਦੇ ਵਿੱਚ ਪਾਣੀ, ਕਿਸੇ ਵੀ ਤਰ੍ਹਾਂ ਦਾ ਬਰਸਾਤ ਦਾ ਪਾਣੀ ਉਹ ਜਮ੍ਹਾਂ ਨਾ ਹੋਵੇ, ਉਹਨੂੰ ਸਮੇਂ-ਸਮੇਂ ਸਿਰ ਸਾਫ਼ ਕਰਦੇ ਰਹੋ। ਅਤੇ ਜਿਹੜਾ ਵੀ ਆਪਾਂ ਗੱਲ ਕਰਦੇ ਹਾਂ, ਛੱਤਾਂ ਉੱਤੇ ਮੱਛਰਾਂ ਜਾਂ ਜਿਹੜੇ ਹੋਰ ਵੀ ਕੀਟਾਣੂ ਆ, ਉਹ ਪਾਣੀ ਦੇ ਖੜ੍ਹਨ ਨਾਲ ਪੈਦਾ ਹੋ ਜਾਂਦੇ ਆ, ਉਸ ਤੋਂ ਵੀ ਸਾਨੂੰ ਨਿਜਾਤ ਮਿਲ ਸਕਦੀ ਆ ਤੇ ਆਪਾਂ ਨੂੰ ਹੋਰ ਸੰਭਾਵਿਕ ਬਿਮਾਰੀਆਂ ਤੋਂ ਬਚਿਆ ਜਾ ਸਕਦਾ ਹੈ। ਗੱਲ ਕਰਦੇ ਆ ਛੱਤਾਂ ਦੇ ਉੱਪਰ ਜਿਹੜੇ ਪਤਨਾਲੇ ਹੁੰਦੇ ਨੇ, ਜਿਹੜੇ ਐਂਟਰੈਂਸ ਹੁੰਦੀ ਆ ਉਹਦੀ, ਉੱਥੇ ਇੱਕ ਜਾਲੀ ਜ਼ਰੂਰ ਲਗਾਓ, ਤਾਂ ਜੋ ਜਿਹੜੇ ਵੱਡੇ ਜਿਹੜੇ ਪੱਤੇ ਹੁੰਦੇ ਨੇ ਜਾਂ ਕੋਈ ਹੋਰ ਕੋਈ ਕਬਾੜ ਜਾਂ ਕੋਈ ਕੱਪੜਾ ਜਾਂ ਕੁਛ ਵੀ ਉਹ ਵਿੱਚ ਫਸ ਨਾ ਜਾਵੇ। ਉਸ ਤੋਂ ਬਚਣ ਲਈ ਆਪਾਂ ਨੂੰ ਜਾਲੀ ਜੇ ਜ਼ਰੂਰ ਲਾਓ ਤਾਂ ਹੋਰ ਵੀ ਵਧੀਆ ਗੱਲ ਆ। ਤੇ ਸਮੇਂ-ਸਮੇਂ ਸਿਰ ਆਪਣੇ ਘਰਾਂ ਦੇ ਉੱਪਰ ਜਾਂ ਆਪਣੀ ਇਮਾਰਤਾਂ ਦੇ ਉੱਪਰ, ਆਪਣੀ ਦੁਕਾਨਾਂ ਦੇ ਉੱਪਰ ਜਿੱਥੇ ਵੀ ਪਤਨਾਲੇ ਹੈ, ਉਹਨਾਂ ਨੂੰ ਸਾਫ਼ ਸੁਥਰਾ ਰੱਖੋ, ਪਾਣੀ ਨਾ ਖੜਨ ਦਿਓ, ਤਾਂ ਜੋ ਕੋਈ ਅਜਿਹੀ ਘਟਨਾ ਨਾ ਹੋਵੇ ਜਿਹਦਾ ਕਿ ਆਪਾਂ ਘਾਟਾ ਪੂਰਾ ਨਹੀਂ ਕਰ ਸਕਦੇ। ਧੰਨਵਾਦ।